ਆ ਗਏ ਜੀ ਸੰਤਾਂ ਦੇ ਦੂਜੇ ਡੇਰੇ। ਇਹ ਗੁਰਦੁਆਰਾ ਸਾਹਿਬ ਆ ਨਾਲ ਇੱਥੇ। ਉਹ ਆ ਗਿਆ ਸਾਹਮਣੇ ਸੰਤਾਂ ਦਾ ਡੇਰਾ ਇੱਧਰ। ਇੱਧਰ ਲਾਤੀ ਪਾਰਕਿੰਗ। ਆ ਗਿਆ, ਗੱਡੀਆਂ ਖੜ੍ਹਾਤੀਆਂ। ਚੱਲਦੇ ਆ ਸੰਤਾਂ ਦੇ ਡੇਰੇ 'ਚ। ਆ ਗਏ ਜੀ, ਐਂਟਰ ਹੋ ਗਏ ਸੰਤਾਂ ਦੇ ਡੇਰੇ 'ਚ। ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ। ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ। ਵਾਹਿਗੁਰੂ।
ਉਸ ਗੱਡੀ ਨੂੰ ਸਾਈਡ ਤੇ ਕੀਤਾ ਜਾਵੇ, ਜਿਸ ਵੀਰ ਦੀ ਹੈ। ਇੱਧਰੋਂ ਸਾਡੇ ਬਾਈਆਂ ਨੇ ਗੱਡੀ ਕੱਢੀ ਹੈ, ਰਾਹ ਦੇ ਵਿੱਚ ਜਿਹੜੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਵੀ ਵਹੀਕਲ, ਗੱਡੀ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਵਹੀਕਲ ਨਾ ਖੜ੍ਹਾ ਕੀਤਾ ਜਾਵੇ, ਤਾਂ ਜੋ ਆਪਾਂ ਨੂੰ ਕੋਈ ਆਉਣ ਜਾਣ ਦੇ ਲਈ ਸਾਡੇ ਜਿਹੜੇ ਸ਼ਰਧਾਲੂ ਆ ਰਹੇ ਨੇ ਨਤਮਸਤਕ ਹੋਣ ਦੇ ਲਈ ਬਾਬਾ ਜੀ ਦੇ ਸਥਾਨ ਦੇ ਉੱਤੇ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ।
ਸਤਿਗੁਰ
ਸੋ ਜਿਨ੍ਹਾਂ ਦੀ ਵੀ ਗੱਡੀ ਹੈ, ਬਿਲਕੁਲ ਸਹੀ ਪਾਰਕਿੰਗ ਕਰਿਆ ਕਰੋ ਮੇਰੇ ਵੀਰ। ਸਤਿਗੁਰ ਤੋਂ, ਸਤਿਗੁਰ ਤੋਂ, ਸਤਿਗੁਰ ਤੋਂ। 50 ਰੁਪਏ ਸਾਡੇ ਵੀਰ ਜੀ ਮਾਇਆ ਅਰਦਾਸ ਕਰਾ ਕੇ ਗਏ ਸਤਿਗੁਰ ਵਾਲੇ ਪਰਿਵਾਰ ਦੇ ਵਿੱਚ। ਸਤਿਗੁਰ ਤੋਂ, ਸਤਿਗੁਰ ਤੋਂ।
ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰਾਂ ਦੇ। ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ। ਸਤਿਗੁਰ ਤੂੰ, ਸਤਿਗੁਰ ਤੂੰ। ਸਤਿਗੁਰ ਤੂੰ, ਸਤਿਗੁਰ ਤੂੰ।
ਸਤਿਗੁਰ ਤੂੰ, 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 ਜਿੱਥੇ ਭਗਤੀ ਕਰਦੇ ਸੀ ਜੀ, ਉਹ ਪਲੰਘ ਆ ਸੰਗਤਾਂ ਦਾ। ਸੇਵਾਦਾਰ ਤੇ ਜੀ ਉਰੇ ਪਹਿਲਾਂ। ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ। ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ। ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ।
ਏਕ ਓੰਕਾਰ ਕਰਤਾ ਕਾਰ। ਸੋਇੰ ਸਤਿਅੰ ਸਤਿਅੰ ਨਾਨਕੀ ਜੋਤ ਬ੍ਰਹਮ ਕੀ ਛਾਇਆ, ਭਲੇ ਨਾ ਭੀਲ ਗਲੇ ਨਾ ਛਾਇਆ। ਆਨ ਗੁਰੂ ਕਰ ਜਨਮ ਪਾਇਆ। ਧੰਨ ਧੰਨ ਹਜ਼ੂਰ ਸ੍ਰੀ ਨਾਥ ਰਾਜਾ ਸਾਹਿਬ ਮਹਾਰਾਜ ਜੀਓ। ਧੰਨ ਧੰਨ ਸਤਿਗੁਰ ਤੂੰ, ਤੂੰ, ਤੂੰ ਮਹਾਰਾਜ ਜੀਓ। ਧੰਨ ਧੰਨ ਧਰਤੀ ਦੇ ਮਾਲਕ ਮਹਾਰਾਜ ਜੀਓ। ਧੰਨ ਧੰਨ ਮਹੰਤ ਜੋਗਿੰਦਰ ਭਾਜੀ ਮਹਾਰਾਜ ਜੀਓ, ਆਪ ਜੀ ਦਾ ਨਿੱਜੀ ਸਥਾਨ
ਵਾਹਿਗੁਰੂ। ਸਤਿਗੁਰ।
ਸਾਂਝੀ ਜੋਤ ਵਾਸ਼ਲ ਘਰ ਵਿਖੇ ਆਪ ਜੀ ਦੀਆਂ ਪਿਆਰੀਆਂ ਪਿਆਰੀਆਂ ਸੰਗਤਾਂ ਆਪ ਜੀ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਆਪ ਜੀ ਦੀ ਸਾਲਾਨਾ 21ਵੀਂ ਬਰਸੀ ਦੇ ਸੰਬੰਧ ਵਿੱਚ ਮਹਾਰਾਜ ਜੀ ਪਿੰਡ ਈਲਵਾਲ ਤਪ ਸਥਾਨ ਪਰ ਆਈ ਗਈ ਸੰਗਤ ਮਹਾਰਾਜ ਜੀ ਦਰ ਲੇਖੇ ਪ੍ਰਵਾਨ ਕਰਿਓ, ਚੱਲਿਆ ਹੋਇਆ ਕਦਮ ਲੇਖੇ ਵਿੱਚ ਲਾਇਓ। ਮਨੋਕਾਮਨਾ ਪੂਰੀ ਕਰਨੀ, ਦੇਹ ਅਰੋਗਤਾ ਤੰਦਰੁਸਤੀ ਦੀਆਂ ਦਾਤਾਂ ਬਖਸ਼ਣੀਆਂ ਮਹਾਰਾਜ। ਤੁਸੀਂ ਬਖਸ਼ਣਹਾਰ ਹੈ, ਅਸੀਂ ਭੁੱਲਣਹਾਰ ਹੈ ਮਹਾਰਾਜ। ਆਪ ਜੀ ਦੇ ਤਪ ਸਥਾਨ ਤੇ
ਸਤਿਗੁਰ ਤੂੰ, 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 ਸਤਿਗੁਰ ਤੂੰ।
ਹੁਣ ਇਹਦੇ ਕੋਲ ਟੌਫੀਆਂ ਨੇ। ਖੜ ਜਾ, ਮੈਂ ਦੇ ਦਿੰਦੀ ਹਾਂ। ਇੱਕ ਮੇਰੇ ਕੋਲ, ਚੱਲ ਮੈਂ ਇੱਕ ਤੈਨੂੰ ਮਿਲਿਆ ਕਿ ਨਾ ਕੁਛ? ਪੈਸੇ ਮਿਲ ਗਏ?
ਜਾਂਦੇ ਆ ਜੀ ਲੰਗਰ ਛਕਣ। ਇੱਧਰ ਆ ਜੀ ਲੰਗਰ।
ਗਰਮਾ ਗਰਮ ਪੇਠਾ, ਗਰਮਾ ਗਰਮ ਜਲੇਬੀਆਂ ਸਾਡੇ
ਜਲੇਬੀਆਂ ਦਾ ਲੰਗਰ, ਛੋਲੇ ਪੂਰੀਆਂ ਦਾ, ਨਾਲ ਸਬਜ਼ੀ।
ਜਿਹੜੇ ਆਲਰਾਊਂਡਰ ਨੇ, ਪੂਰੀ ਦੇਖ ਰੇਖ ਆ ਬਾਈ ਦੀ। ਸੋ ਆਓ ਸੰਗਤ ਜੀ, ਬੜੇ ਪਿਆਰ ਨਾਲ ਛਕੋ ਗਰਮਾ ਗਰਮ ਛੋਲੇ ਪੂਰੀਆਂ ਦਾ ਲੰਗਰ, ਗਰਮਾ ਗਰਮ ਜਲੇਬੀਆਂ, ਗਰਮਾ ਗਰਮ ਪੇਠੇ ਦੀ ਸਬਜ਼ੀ ਜ਼ਰੂਰ ਛਕੋ ਜੀ। ਗਰਮਾ ਗਰਮ ਪ੍ਰਸ਼ਾਦਾ, ਗਰਮਾ ਗਰਮ ਪੂਰੀਆਂ ਜ਼ਰੂਰ ਛਕੋ ਜੀ। ਸਤਿਗੁਰ ਤੋਂ, ਸਤਿਗੁਰ ਤੋਂ, ਸਤਿਗੁਰ ਤੋਂ, ਸਤਿਗੁਰ ਤੋਂ। ਆਓ ਜੀ ਸੰਗਤ ਜੀ, ਆਓ ਜੀ, ਗਰਮਾ ਗਰਮ ਛੋਲੇ ਪੂਰੀਆਂ ਦਾ ਲੰਗਰ ਛਕੋ ਜੀ। ਸਤਿਗੁਰਾਂ ਦੇ ਦਰਬਾਰ ਦੇ ਵਿੱਚ ਪਹੁੰਚੀਆਂ ਸਾਰੀਆਂ ਸੰਗਤਾਂ ਦਾ ਜੀ ਆਇਆਂ ਨੂੰ ਆਖਦੇ ਜੀ ਸਤਿਗੁਰਾਂ ਪ੍ਰਬੰਧਕ ਕਮੇਟੀ ਦੇ ਵੱਲੋਂ। ਸਤਿਗੁਰ ਤੋਂ, ਸਤਿਗੁਰ ਤੋਂ, ਸਤਿਗੁਰ ਤੋਂ। ਸਤਿਗੁਰ ਤੋਂ,
ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ। ਸਤਿਗੁਰ ਤੂੰ, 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 ਸਤਿਗੁਰ ਤੂੰ।
ਸਤਿਗੁਰ ਤੋਂ, ਸਤਿਗੁਰ ਤੋਂ। ਸੋਹਣਾ ਅਨਮੋਲ ਜੀ ਸਾਡੇ ਵੀਰਵਾਰ।
ਚੱਲਦੀ ਆ ਜੀ ਜਲੇਬੀਆਂ ਦੀ ਸੇਵਾ। ਚੱਲਦੀਆਂ ਨੇ ਗਰਮਾ ਗਰਮ ਜਲੇਬੀ। ਚੱਲਦੀ ਆ, ਚਾਸ਼ਨੀ ਬਣਾ ਰਹੇ ਨੇ ਜੀ।
ਦੇਖੋ ਬਣਦੀ ਜਲੇਬੀ ਗਰਮਾ ਗਰਮ। ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ। ਹਾਂ, ਬਣਦੀ ਜੀ ਜਲੇਬੀ ਦੇਖੋ। ਉਧਰ ਮਿੱਠੇ 'ਚ ਰਲ ਗਈ ਗਾਹਾਂ ਜਾ ਕੇ। ਪੰਜ ਛੇ ਭੱਠੀਆਂ ਚੱਲਦੀਆਂ ਨੇ ਜੀ। ਠੀਕ ਆ ਜੀ, ਚੱਲਦੇ ਆ ਪਿੰਡ ਨੂੰ, ਘਰ ਵਾਪਸੀ ਕਰੀਏ, ਫਿਰ ਮਿਲਦੇ ਆ ਕੋਈ ਅਗਲੀ ਵੀਡੀਓ 'ਚ।